ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। Desi jatt sidhu vlog ਤੇ ਤੁਹਾਡਾ ਸਵਾਗਤ ਹੈ ਜੀ। ਅਸੀਂ ਸਾਰੇ ਠੀਕ ਠਾਕ ਹਾਂ, ਸਾਨੂੰ ਉਮੀਦ ਹੈ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋਗੇ ਜੀ। ਆਪਾਂ ਕਰਦੇ ਹਾਂ ਤੁਹਾਡੇ ਨਾਲ ਅੱਜ ਦੀ ਵੀਡੀਓ ਸ਼ੁਰੂ। ਜਿਹੜੇ ਵੀ ਵੀਡੀਓ ਤੇ ਨਵੇਂ ਵਿਊਅਰਸ ਨੇ, ਉਹਨਾਂ ਨੂੰ ਰਿਕਵੈਸਟ ਆ ਕਿ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਫੁੱਲ ਵਾਚ ਕਰ ਲਿਆ ਕਰੋ ਜੀ। ਤੇ ਟਾਈਮ ਹੋ ਗਿਆ ਜੀ, ਵੱਜ ਚੁੱਕੇ ਨੇ ਸਵਾ ਦੋ ਤੇ ਆਪਾਂ ਸਵੇਰ ਸਵੇਰ ਦੇ ਤਿਆਰ ਹੋਏ ਬੈਠੇ ਹਾਂ। ਅੱਜ ਚੱਲੇ ਜੀ ਆਪਾਂ ਪੇਕੇ ਘਰ। ਬਹੁਤ ਦਿਨਾਂ ਤੋਂ ਆਪਣਾ ਟਾਈਮ ਆਇਆ, ਵਾਰੀ ਅੱਜ ਆਪਣੀ ਅੱਜ ਆਈ ਹੈਗੀ। ਤੇ ਗੁਰਸ਼ਨ ਤੇ ਮੰਮੀ ਪਹਿਲਾਂ ਚਲੇ ਆਏ ਸੀ। ਗੁਰਸ਼ਨ ਕਹਿੰਦਾ, ਮੰਮਾ ਹੁਣ ਮੈਨੂੰ ਮੰਮਾ ਜੀ, ਮਾਮੀ ਜੀ, ਮਾਮਾ ਜੀ ਕੋਲ ਤੇ ਨਾਨੀ ਜੀ ਕੋਲ ਮਿਲਾ ਕੇ ਲਿਆਓ। ਤੇ ਆਪਾਂ ਅੱਜ ਪਿੰਡ ਜਾਂਦੇ ਹਾਂ ਕਿ ਤੁਹਾਨੂੰ ਉੱਥੋਂ ਦਾ ਵਲੌਗ ਦਿਖਾਵਾਂਗੇ ਤੇ ਤੁਸੀਂ ਬਣੇ ਰਹੋ ਆਪਣੇ ਵਲੌਗ ਦੇ ਨਾਲ। ਤੇ ਅਸੀਂ ਸਵਾ ਸਵੇਰੇ ਤਿਆਰ ਹੋ ਕੇ ਚਲੇ ਗਏ ਸੀ ਜੀ ਤੇ ਗਿਆਰਾਂ ਕੁ ਵਜੇ ਦਾ ਟਾਈਮ ਸੀ ਜਦੋਂ ਅਸੀਂ ਤਿਆਰ ਹੋ ਗਏ ਸੀ ਤੇ ਪੰਜ ਮਿੰਟਾਂ ਦੇ ਫਾਸਲੇ ਨਾਲ ਸਾਡੀ ਬੱਸ ਲੰਘ ਗਈ। ਗੁਰਸ਼ਨ ਦੇ ਡੈਡੀ ਫਿਰ ਧੁੱਪ ਵਾਲੀ ਸੀ, ਕਹਿੰਦੇ ਮੈਂ ਛੱਡ ਆਉਣਾ ਮੋਟਰਸਾਈਕਲ ਤੇ। ਮੈਂ ਪਹਿਲਾਂ ਤੁਸੀਂ ਛੱਡ ਕੇ ਆਉਂਗੇ, ਫਿਰ ਮੁੜ ਕੇ ਆਵੋਗੇ ਹੈ ਨਾ, ਤੇ ਫਿਰ ਔਖਾ ਹੋ ਜਾਊਗਾ। ਤੇ ਅਸੀਂ ਕਿਹਾ ਚਲੋ ਅਸੀਂ ਘੰਟਾ ਰੈਸਟ ਕਰਦੇ ਹਾਂ, ਇਸ ਤੋਂ ਬਾਅਦ ਹੁਣ ਦੋ ਢਾਈ ਵਾਲੀ 'ਤੇ ਜਾਵਾਂਗੇ, ਢਾਈ ਵਜੇ ਜਾਵਾਂਗੇ। ਬਸ ਇੱਕ ਪਿੰਡ ਦਾ ਫਾਸਲਾ ਗਾ, ਵੀਹ ਮਿੰਟਾਂ ਦਾ ਰਾਹ ਗਾ ਤੇ ਵੀਹ ਮਿੰਟਾਂ 'ਚ ਆਪਾਂ ਬਸ ਪਿੰਡ ਪਹੁੰਚ ਜਾਂਗੇ। ਤੇ ਸੌਂ ਗਿਆ ਸੀ ਗੁਰਸ਼ਨ ਵੀ ਸੌਂ ਗਿਆ ਸੀ, ਮੈਂ ਵੀ ਸੌਂ ਗਈ। ਬਸ ਆਈਂ ਬਸ ਤਿਆਰ ਹੋ ਕੇ ਸੌਂ ਗਏ ਤੇ ਹੁਣ ਦੁਬਾਰਾ ਫੇਰ ਬਸ ਸਿਰ ਸੁਰ ਸਹੀ ਬਾਤ ਆ। ਤੇ ਹੁਣ ਆਪਾਂ ਚੱਲਦੇ ਹਾਂ ਤੇ ਤੁਸੀਂ ਵੀਡੀਓ ਦੇ ਐਂਡ ਤੱਕ ਬਣੇ ਰਹੋ ਜੀ ਤੇ ਵਲੌਗ ਨੂੰ ਫੁੱਲ ਵਾਚ ਕਰਿਆ ਕਰੋ ਪਲੀਜ਼। ਤੇ ਆਪਾਂ ਨੂੰ ਜਿਵੇਂ ਤੁਸੀਂ ਪਹਿਲਾਂ ਸਪੋਰਟ ਕੀਤੀ ਆ, ਹੁਣ ਤੋਂ ਦੁਬਾਰਾ ਐਵੇਂ ਸਪੋਰਟ ਕਰਿਆ ਕਰੋ। ਆਪਾਂ ਤੋਂ ਜਿਹੜਾ ਵਲੌਗ ਬਣਾਉਣ ਦਾ ਟਾਈਮ ਬਹੁਤ ਘੱਟ ਮਿਲਦਾ ਗਾ। ਤੇ ਬਸ ਜੀ ਮੈਂ ਲਾਈਵ ਜ਼ਿਆਦਾ ਲਾਉਣੀ ਹੁੰਦੀ, ਪਲੀਜ਼ ਲਾਈਵ ਵਗੈਰਾ ਅਟੈਂਡ ਕਰ ਲਿਆ ਕਰੋ ਤਾਂ ਕਿ ਆਪਣਾ ਟਾਈਮਿੰਗ ਜਿਹੜਾ ਥੋੜ੍ਹਾ ਬਹੁਤਾ ਰਹਿੰਦਾ ਪੂਰਾ ਹੋ ਜੇ। ਤੇ ਇਸ ਤੋਂ ਬਾਅਦ ਤੁਹਾਨੂੰ ਇੱਦਾਂ ਹੀ ਵਲੌਗ ਜਿਹੜੇ ਵੀਡੀਓ ਦੇਖਣ ਨੂੰ ਮਿਲਿਆ ਕਰਨਗੀਆਂ। ਚਲੋ ਜੀ, ਬਣੇ ਰਹੋ ਵਲੌਗ ਦੇ ਐਂਡ ਤੱਕ। ਤੇ ਆਪਾਂ ਲਓ ਜੀ, ਆਪਣਾ ਗੁਰਸ਼ਰਨ ਹੋ ਗਿਆ ਰੈਡੀ, ਹੁਣ ਚੱਲਿਆ ਨਾਨਕੇ ਘਰ। ਤੇ ਹੁਣ ਆਪਾਂ ਨਾਨਕੇ ਜਾ ਕੇ ਇਸ ਤੋਂ ਬਾਅਦ ਮਿਲਦੇ ਆਂਗੇ ਤੁਹਾਨੂੰ। ਫੜੋ ਜੀ ਬੈਗ।
ਹਾਂਜੀ, ਹੁਣ ਮੈਂ ਬੱਸ ਸਟੈਂਡ 'ਤੇ ਜਿਹੜਾ ਪਹੁੰਚ ਗਏ ਅਤੇ ਗੁਰਸ਼ਰਨ ਨੂੰ ਮੈਂ ਕਹਿ ਰਹੀ ਹਾਂ, ਪੁੱਤ ਗਰਮੀ ਬਹੁਤ ਜ਼ਿਆਦਾ ਹੈਗੀ। ਇਸ ਦਿਨ ਬਹੁਤ ਜ਼ਿਆਦਾ ਗਰਮੀ ਸੀ ਜੀ, ਜਿਸ ਦਿਨ ਅਸੀਂ ਪਿੰਡ ਗਏ ਆਂਗੇ, ਬਾਹਲੀ ਜ਼ਿਆਦਾ ਗਰਮੀ ਸੀ। ਅਤੇ ਚਲੋ ਜੀ, ਇੱਥੇ ਆਪਾਂ ਬੱਸ ਦੀ ਵੇਟ ਕਰਦੇ ਆਂਗੇ।
ਚਲੋ ਜੀ, ਆਪਾਂ ਅਸੀਂ ਪਹੁੰਚ ਗਏ ਕੋਟ ਦੁੰਨੇ ਪਿੰਡ। ਤੁਹਾਨੂੰ ਦਿਖਾਉਣੇ ਆ ਇੱਥੋਂ ਦਾ ਮੇਰੇ ਪੇਕੇ ਪਿੰਡ ਦਾ ਟੂਰ। ਤੇ ਹੁਣ ਆਪਾਂ ਇੰਜੋਏ ਕਰਦੇ ਹਾਂ ਛੁੱਟੀਆਂ ਦਾ। ਮਗਰ ਦੇਖਦੇ ਹਾਂ ਮੱਝਾਂ ਮੁੱਝਾਂ ਮਿਲੀ ਗਈਆਂ, ਵਧੀਆ ਹੈਗਾ। ਤੇ ਅਸੀਂ ਆ ਗਏ ਸੀ, ਘੰਟਾ ਹੋ ਗਿਆ ਬੈਠੇ, ਗੱਲਾਂ ਬਾਤਾਂ ਕਰੀ, ਰੋਟੀ ਖਾ ਲਈ ਤੇ ਹੁਣ ਸਬਜ਼ੀ ਤੋੜ ਕੇ ਲਿਆਉਣੇ ਹੈਗੇ।
ਹੈ ਨਹੀਂ ਕੁੜੀਏ, ਮੈਨੂੰ ਕੋ ਸਾਡੀ ਨੂੰ ਪਤਾ ਲੈਣਾ ਪਊਗਾ ਵੀ ਕਿੱਥੇ ਰੱਖੀ ਮੇਰੀ ਉਹ ਸਿਆਣਾ ਬਣਾ ਜਾਂਦਾ ਫਿਰ ਫਿਰ ਹੁਣ ਗੰਦੇ ਨੇ ਉਹ ਫਰਿਆਬ ਵਾਲੇ ਨਿਕਲਦੇ ਨੇ।
ਹੂੰ ਪਾਪਾ ਕਰਦਾ ਟੋਕਾ।
ਅਜੇ ਵੀ ਕਾਲੀ ਆਉਂਦੀ, ਸਾਫ ਕਰਨੀ ਪੈਂਦੀ।
ਇਹ ਆਪਣੇ ਮਗਰਲੀ ਜਗ੍ਹਾ ਰੱਖੀ ਹੋਈ। ਲੋ ਜੀ, ਆਪਾਂ ਤੋੜਦੇ ਹਾਂ ਸਬਜ਼ੀ ਭਾਜੀ। ਇਹ ਨੇ ਸਾਡੇ ਵਾਹਣ ਕੋਟ ਦੁੰਨੇ। ਸਾਰਾ ਜਿਹਾ ਤਾਂ ਲੱਗਿਆ ਨਹੀਂ ਹੋਇਆ ਮੰਮੀ ਇਹਦੇ ਉੱਤੇ।
ਤੋੜ ਲਿਆ ਜੀ ਇਹਨਾਂ ਨੇ, ਕੱਲ ਹੀ ਕਰਿਆ ਕੱਲ। ਪਤਾ ਨਹੀਂ ਪਾਣੀ ਤੋੜ ਦੇ ਕਹਿੰਦਾ ਹੁਣ।
ਹਾਂ, ਇਹ ਕਿ ਤੋਰੀ ਲੱਗੀ ਹੋਈ ਪੈਂਦਾ ਇੱਥੇ ਵੀ।
ਹਾਂ, ਇਹ ਹੈਗੀ ਆ ਤੋਰੀ ਛੋਟੀ ਜਿਹੀ ਆ ਕੰਮ।
ਇਹ ਉਹ ਖਾਂਦੇ ਨੇ, ਚੂਹੇ ਖਾ ਜਾਂਦੇ ਨੇ।
ਦੇਖਦੇ ਹਾਂ ਜੀ ਆਪਾਂ ਤਿੰਨ ਚਾਰ ਦਿਨ ਇੱਥੇ ਲਾ ਕੇ ਉਸ ਤੋਂ ਬਾਅਦ ਪਿੰਡ ਜਾ ਆਵਾਂਗੇ, ਮਾਸੀ ਜੀ ਕੇ ਪਿੰਡ, ਦੋ ਤਿੰਨ ਦਿਨ ਉੱਥੇ ਲਾ ਆਵਾਂਗੇ।
ਮੈਂ ਵੀ ਹੈਗਾ ਬਲਾਲ ਜੀ ਅੱਖਰ ਕਾਹਤੋਂ ਆ ਗਏ ਹੁਣ?
ਲਓ ਜੀ, ਆਹ ਚੌਲੇ ਫਲੀਆਂ ਨੇ ਵਿੱਚ ਬਾ ਕਹਿੰਦੇ ਹੁੰਦੇ ਨੇ ਨਾ ਜਿਹੜੇ ਰਾਜਸਥਾਨ ਦੇ ਵੀਵਰ ਸੀ, ਉਹ ਕਹਿੰਦੇ ਨੇ ਸਾਨੂੰ ਚੌਲੇ ਫਲੀਆਂ ਦੀ ਪਤਾ। ਇਹ ਚੌਲੇ ਫਲੀਆਂ ਨੇ, ਜਿਹੜੀਆਂ ਆਹ ਵਾਲੀਆਂ ਲੱਗੀਆਂ ਨੇ ਇਹ ਗਵਾਰਾ ਫਲੀਆਂ ਨੇ।
ਹੂੰ।
ਇੰਨੀਆਂ ਸਾਰੀਆਂ ਟੁੱਟ ਗਈਆਂ। ਹੋਰ ਜਵਾਕ ਜੀ ਕਿੱਧਰ ਗਏ?
ਮੁੰਡੇ ਨਾਲ ਤਾਂ ਤੂੰ ਖੇਡੀ ਜਾਂਦੇ ਨੇ।
ਬਸ ਨਾ, ਹੋਰ ਤਾਂ ਹੈ ਨਹੀਂ ਆ। ਆਹ ਲੈ ਇੱਧਰ ਹੈਗੀਆਂ ਨੇ।
ਉਹ ਦੇਖ ਫਿਰ।
ਲਓ ਜੀ, ਆਪਾਂ ਸਬਜ਼ੀ ਤੋੜ ਲਈ।
ਆਪਣੀ ਇੱਕ ਬੋਟੀ।
ਖੇਤ ਦਾ ਨਜ਼ਾਰਾ ਇਹ ਹੈਗਾ ਹਨਾ। ਪਾਣੀ ਭਾਰੀ ਨੇ ਮੰਮੀ, ਚੱਕੀ ਨਹੀਂ ਜਾਣੀ ਨਹੀਂ ਮੈਥੋਂ ਤਾਂ। ਖੇਤਾਂ ਦਾ ਨਜ਼ਾਰਾ ਹਨਾ, ਖੇਤ 'ਚ ਰਹਿਣ ਦਾ ਸਬਜ਼ੀ ਸੁਬਜੀ ਦਾ ਵਧੀਆ ਆਰਾਮਦਾਰੀ ਆ। ਉਹ ਤਾਂ ਘਾਹ ਹੀ ਬਾਹਲਾ ਮੰਮੀ ਇੱਥੇ ਤਾਂ।
ਆਈ ਵੀ ਨਹੀਂ ਪਤਾ ਦਿਖਣਾ ਆ ਨਿਕਲ ਨਿਕਲ ਪਏ ਆ ਨਾਲ ਦੋ ਦਿਨ ਆਪੀ ਹੋ ਜਾ। ਮਿੱਟੀ ਦੀ ਬੰਨੀ ਚਾ ਬੰਨੀ ਕਾ ਬਣਾ ਸਾ ਮਿੱਟੀ ਦੀ ਜਗ੍ਹਾ ਤਾਂ ਜਗ੍ਹਾ ਕਹਿੰਦਾ ਉਹ ਤਾਂ ਕਹਿੰਦਾ ਬਾਲਾ ਰੇ ਪਾਇਆ ਨੇ ਪਿੱਛੇ ਦੇ ਤੇ ਕੱਦ ਬਾਲਾ ਇਹਨੂੰ ਡੇਢ ਕਿਲੋ ਮੱਕੀ ਦਾ ਬੰਨੀ ਚਾ। ਮੈਂ ਦੇਵ ਜਾਨ ਕਰਦਾ ਮੈਂ ਜ਼ੋਰ ਨਾਲ।
ਕਿੰਨਾ ਡੂੰਘਾ ਟੋਆ ਬੂ ਆਪਣਾ ਚਾਰ ਵਾਲਾ।
ਨਾ ਇਹ ਰਹੇ ਮੇਰੇ ਨਾਲ ਇੱਕ ਤਰ੍ਹਾਂ ਕੇ ਜੀ ਮੈਂ ਕੀ ਰਹੇ।
ਲਓ ਜੀ, ਮੌਸਮ ਹੋ ਗਿਆ ਮੀਂਹ ਵਾਲਾ ਤੇ ਠੰਡੀ ਠੰਡੀ ਹਵਾ ਚੱਲ ਪਈ। ਦਿਨੇ ਬਹੁਤ ਜ਼ਿਆਦਾ ਗਰਮੀ ਸੀ ਤੇ ਹੁਣ ਮੌਸਮ ਬਹੁਤ ਠੰਡਾ ਹੋ ਗਿਆ। ਤੇ ਗੁਰਸ਼ਰਨ ਖੇਡੀ ਜਾਂਦਾ ਗਾ ਆਪਦੇ ਮਾਸੀ ਦੇ ਮੁੰਡੇ ਨਾਲ। ਹਾਂ, ਮੱਛਰ ਬਹੁਤ ਜ਼ਿਆਦਾ ਹੋ ਗਿਆ। ਮਾਸਰੀ ਜੀ ਬਾਹਲੀ ਹੋ ਗਈ ਮਾਸਰੀ ਜੀ। ਬਹੁਤ ਸੋਹਣਾ ਮੌਸਮ ਹੋਇਆ ਪਿਆ ਗਾ। ਨਾਈਸ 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 ਜਮਾ। ਹੋ ਗਈ। ਹਾਂਜੀ, ਕੋਈ ਗੱਲਬਾਤ? ਹੋਰ ਕਰਦੇ।
ਭਾਈ ਤਾਂ ਬਾਬਾ ਖੜਿਆ।
ਕਿਉਂ ਗੁਰਵਿੰਦਰ, ਕਿਵੇਂ, ਠੀਕ ਆ?
ਹਾਂ, ਠੀਕ ਹੈ। ਹੋਰ ਠੀਕ ਆ।
ਵਧਾਈਆਂ ਭਾਈ ਤੈਨੂੰ ਨਵੇਂ ਟਰੈਕਟਰ ਦੀਆਂ।
ਮਾਰਾ ਸਾਹਿਬ ਨੂੰ ਵਧਾਵੇ। ਹੂੰ। ਹੈ ਨਵਾਂ ਮਾਡਲ ਦਾ ਫਿਰ ਫਰਕ ਤਾਂ ਹੁੰਦਾ ਹੀ ਆ। ਨਵਾਂ ਨਵਾਂ ਤਾਂ ਨਵਾਂ ਹੀ ਆ।
ਉਹਦਾ ਤੈਨੂੰ ਉਹ ਆਗਾ। ਲਓ ਜੀ, ਆਪਣੇ ਗੁਰਵਿੰਦਰ ਨੇ ਜਿਹੜਾ ਟਰੈਕਟਰ ਲਿਆਤਾ ਗਾ, ਵਧਾਈਆਂ ਗੁਰਵਿੰਦਰ ਨੂੰ ਹੁਣ ਵਾਧੂ ਸਾਰੀਆਂ। ਮਾਲਕ ਇਹਨੂੰ ਕਿੱਡੀ ਵੱਡੀ ਗੱਡੀ ਦਵਾ ਦੇ ਹੁਣ।
ਅਰੇ ਪਹਾੜ ਦੀ ਵੀਡੀਓ ਟਰੈਕਟਰ ਦੀ ਟਰੈਕਟਰ ਦੀ ਵੀਡੀਓ ਆਈ ਨਹੀਂ ਤੇਰੀ।
ਅੱਜ ਗੁਰਵਿੰਦਰ ਨੂੰ ਮਾਦਰਾ ਮਦਰਾ ਲੱਗੀ ਜਾਂਦਾ ਵੇ, ਮਾਦਰਾ ਮਦਰਾ ਲੱਗੀ ਜਾਂਦਾ।
ਲੋਬੜਾ ਵਾਲਾ ਪਿਆ ਬਸ ਪਾਣੀ ਪਾਈ।
ਅੱਜ ਮੇਰੇ ਨਾਲ ਥੋੜੇ ਕਰਦੇ ਫਰਕ ਆ ਇਹਦਾ।
ਚਾਰ ਟਰਾਲੇ ਲਾਤੇ ਅੱਜ, ਚਾਰ ਪੰਜ ਕੱਲ੍ਹ ਨੂੰ ਲਿਆ, ਵੀਹ ਪੱਚੀ ਟਰਾਲੇ ਲਾ ਕੇ ਗੱਲ ਬੰਦ ਦੇਖੀ ਜੀਰੀ ਹੁੰਦੀ ਤੂੰ।
ਦੇਖੀ, ਕਰ ਥੋੜਾ ਹੀ ਫਰਕ ਕਰ ਕਰਦਾ।
ਨਹੀਂ ਲਾਉਂਦੇ ਉਹ ਨਾ, ਮੈਂ ਉੱਤੋਂ ਦੀ ਲਿਆਇਆ ਪਰਾਂ ਦੀ।
ਕਿੱਥੇ ਰਹਿੰਦੇ ਨੇ?
ਘਮਾੜ ਮਿੱਤੇਗਾ ਬਾਅਦ ਚ।
ਅੱਛਾ,
ਮੈਂ ਵਧੀਆ ਫਸਲ ਹੋ ਜੂ। ਚਾਰ ਪੰਜ ਦਾ ਅੱਜ ਲਾਣੇ, ਚਾਰ ਪੰਜ ਕੱਲ੍ਹ ਨੂੰ ਲਿਆਵਾਂਗੇ, ਰੋਜ਼ ਲੈ ਕਰਾਂ ਚਾਰ ਪੰਜ।
ਜਿੱਦੇ ਦੀ ਮੈਂ ਆਈ ਉਹ ਤੇਰੀ।
ਉੱਥੇ ਹੀ ਫਿਰ ਇਹਦੀ ਗਲਤੀ ਹੈ ਬਈ ਉਹਦੇ।
ਖੜ ਕੇ ਢੇਰੀਆਂ ਲੱਗ ਗਿਆ ਹੂੰ ਕਿ ਪਾਣੀ ਜਾ ਢੇਰੀਆਂ ਲੱਗ ਗਈਆਂ।
ਚੱਲ ਬਸ।
ਆ ਪੈੜਾ ਹੋਏ ਬਾਲਾ ਭੈੜਾ ਦਾ ਦੇਖੀ ਤੂੰ ਫਸਲ ਹੁੰਦੀ ਆਪਣਾ ਵਾਂਗਾ ਕਰ ਜੀਰੀ ਲੱਗ ਗਈ ਵਿਹਲਾ ਹੁੰਦਾ ਭੈਣਾ ਗੱਲ ਬਣ ਗਈ। ਤੂੰ ਮਿੱਟੀ ਪਾਉਣ ਦੀ ਲੋੜ ਨਹੀਂ। ਆਹ ਆਪਣਾ ਚੱਕਣਗੇ ਬਾਪਾ ਉਹ ਪਾਣਾ ਓਏ ਆਪਣੇ ਪਿੰਡ ਤੋਂ ਭਾਗ ਮੈੜੂਗਾ ਉਹ ਹੁਣ ਗੱਲ ਕਰ।
ਚਲੋ ਠੀਕ ਆ ਜੀ, ਹੁਣ ਆਪਾਂ ਵੀਡੀਓ ਦਾ ਕਰਨ ਲੱਗੇ ਐਂਡ। ਮਿਲਾਂਗੇ ਕੱਲ ਨੂੰ ਨਿਊਜ਼ ਦੇ ਬਲੌਗ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਧੰਨਵਾਦ ਜੀ। ਜੁੜੇ ਰਹੋ ਚੈਨਲ ਨੂੰ, ਕਰਦੇ ਰਹੋ ਸਪੋਰਟ ਜੀ, ਤੇ ਆਪਾਂ ਸੋਹਣੇ ਸੋਹਣੇ ਬਲੌਗ ਤੁਹਾਨੂੰ ਦਿਖਾਉਂਦੇ ਰਵਾਂਗੇ। ਚਲੋ ਠੀਕ ਆ ਜੀ, ਬਾਏ।